ਬੋਲੀ ਸੀ, ਜਿੰਨੀ ਬੋਲੀ ਦਿੱਤੀ ਉਹਨਾਂ ਨੂੰ ਲੈਣੇ ਆ। ਸਾਉਣ ਦੇ ਮਹੀਨੇ ਵੇ ਤੂੰ ਆ ਗਿਆ ਗੱਡੀ ਜੋੜ ਕੇ, ਮੈਂ ਨੀ ਜਾਣਾ ਨਾਲ ਤੇ ਲੈ ਜਾ ਗੱਡੀ ਮੋੜ ਕੇ। ਸਰਦਾਰਾ ਵੇ ਸਰਦਾਰੇ, ਪੱਟ ਕੇ ਨਰਮਾ ਬੀਜ ਗੁਆਰਾ, ਹੋ ਜੂ ਫਸਲ ਬਥੇਰੀ ਵੇ, ਸੂਟ ਸਵਾ ਦੇ ਮੈਨੂੰ ਨਹੀਂ ਤਾਂ ਮਰਜ਼ੀ ਤੇਰੀ ਵੇ।
ਆਏ ਹਾਏ, ਸੂਟ ਸਵਾਇਆ ਬੇਬੇ ਨੇ, ਨਵਾਂ ਸੂਟ ਪਾਇਆ, ਸੂਟ ਤੇ ਤਾਂ ਹੀ ਬੋਲੀ ਪਾਤੀ ਆ।
ਹੋਰ।
ਸੋ ਬੇਬੇ, ਅੱਜ ਕਿੱਥੇ ਚੱਲੇ ਆਪਾਂ?
ਆਪਾਂ ਚੱਲੇ ਜੀਰੇ ਅੰਬ ਲੈਣ।
ਸੋ ਸੱਜਣੋ, ਇੱਕ ਆਪਾਂ ਅੰਬ ਲੈ ਕੇ ਆਉਣੇ ਆ, ਇੱਕ ਹੋਰ ਵੀ ਸਮਾਨ ਲੈ ਕੇ ਆਉਣਾ। ਅਸੀਂ ਅਚਾਰ ਵੀ ਪਾਉਣਾ ਗਾਂਹ, ਹਲੇ ਸੰਧਾਰਾ ਵੀ ਅਸੀਂ ਭੂਆ ਹੋਣਾਂ ਨੂੰ ਦੇ ਕੇ ਆਉਣਾ। ਕਿਉਂ?
ਹਾਂ ਹਾਂ, ਸਾਰਾ ਕੁਝ ਕਰਨਾ ਪੈਣਾ।
ਕਿਉਂਕਿ ਕਿਹੜਾ ਮਹੀਨਾ ਚੱਲਦਾ ਪਿਆ ਬੇਬੇ?
ਹੁਣ ਸਾਉਣ ਚੜ੍ਹ ਗਿਆ।
ਹਾਂ, ਸੌਣ ਦਾ ਮਹੀਨਾ ਚੱਲਦਾ ਪਿਆ, ਰੈਡੀ ਸਟੈਡੀ।
ਅੱਡੀ ਮੇਰੀ ਕੌਲ ਕੰਚ ਦੀ, ਅੱਡੀ ਮੇਰੀ ਕੌਲ ਕੰਚ ਦੀ, ਠੋਡੀ ਤੇ ਸਰਨਾਮਾ ਤੇਰੀ ਫੋਟੋ ਤੇ, ਬਹਿ ਕੇ ਦਿਲ ਪਰਚਾਵਾਂ ਤੇਰੀ ਫੋਟੋ ਤੇ।
ਆਏ ਹਾਏ, ਵਾਹ ਜੀ ਵਾਹ, ਬੇਬੇ, ਬੇਬੇ ਖੁਸ਼ ਖੁਸ਼ ਅੱਜ, ਕਿਉਂਕਿ ਬੇਬੇ ਨੇ ਅੱਗੇ ਮੰਮੀ ਖੁਸ਼ ਹੁੰਦੀ ਨਵਾਂ ਸੂਟ ਪਾ ਕੇ, ਅੱਜ ਸਾਡੀ ਬੇਬੇ ਖੁਸ਼ ਆ ਨਵਾਂ।
ਇਹਦੀ ਅੱਗੇ ਪਾਇਆ ਸੀ।
ਅੱਜ ਮੰਮੀ ਨੇ ਪੁਰਾਣਾ ਸੂਟ ਪਾਇਆ ਬੇਬੇ।
ਇਹਨੇ ਅੱਗੇ ਵੀ ਪਾਇਆ ਸੀ, ਇਹ ਤਾਂ ਮੇਰਾ 3-4 ਸਾਲ ਪੁਰਾਣਾ।
ਆਹੋ, ਇਹਨੇ ਅੱਗੇ ਵੀ ਪਾਇਆ ਸੀ।
ਪਰ ਬੇਬੇ, ਤੂੰ ਕਿਹਾ ਮੇਰਾ ਨਵਾਂ ਸੂਟ ਆ।
ਮੈਂ ਤਾਂ ਤੈਨੂੰ ਦੱਸਾਂ, ਮੈਂ ਪਾਇਆ ਹੀ ਅੱਜ ਆ।
ਮੈਂ ਤਾਂ ਦੋ ਸੀਣੇ ਦਿੱਤੇ, ਉਹ ਆਏ ਨਹੀਂ ਹਜੇ ਬੇਬੇ ਦੇ।
ਇਹ ਤਾਂ ਪਹਿਲਾਂ
ਬੇਬੇ ਵੀ ਸੂਟਾਂ ਵਾਲ ਹੋ ਗਈ ਤੇ ਮੰਮੀ ਵੀ ਸੂਟਾਂ ਵਾਲਾ, ਇਹਨਾਂ ਨੂੰ ਆਏ ਬਾਹਰ ਨਵੇਂ ਸੂਟ ਸਵਾਏ।
ਅਸੀਂ ਤਾਂ ਬਸ ਸ਼ਹਿਰ ਜਾਣਾ ਸੀ, ਸੂਟ ਹੀ ਖਰੀਦਣੇ, ਖਾਣ ਨੂੰ ਭਾਵੇਂ ਕੁਛ ਨਾ ਲੈ ਕੇ ਦੇ।
ਸੋ ਚੱਲੀਏ ਜੀਰੇ ਬੇਬੇ ਫਿਰ? ਆ ਕੇ ਫਿਰ ਅਚਾਰ ਪਾਏਂਗੇ।
ਹਾਂਜੀ ਹਾਂਜੀ, ਸਵਿਫਟ ਤੇ ਚੱਲਾਂਗੇ।
ਠੀਕ ਆ ਜੀ। ਡਾਲਰ ਗੂਗਲਾ ਮੁਗਲਾ, ਡਾਲੂ ਸਾਡਾ ਬਹੁਤ ਨੋਟੀ ਹੋ ਗਿਆ, ਗੁਗਲਾ ਮੁਗਲਾ ਜਾ। ਹਾਂਜੀ ਭੈਣ ਜੀ, ਚੱਲੇ ਜੇ ਫਿਰ?
ਹੋਰ ਜਾਣਾ ਸੀ, ਜੇ ਤੂੰ ਲੈ ਕੇ ਚੱਲਿਆ ਜਾਣਾ ਸੀ। ਅੱਜ ਫੋਰਚੂਨਰ ਨਹੀਂ ਲਿਆਂਦੀ ਬੜੀ ਚਲਾ ਕੇ ਦੇ ਵਿੱਚ ਵੜਨਾ ਜਾਵੇ, ਅੱਜ ਸਵਿਫਟ ਲੈ ਕੇ ਆ ਜੀ।
ਮੀਂਹ ਪਿਆ ਬੇਬੇ, ਚਲਾ।
ਮੀਂਹ ਪਿਆ ਕਰਕੇ ਨਾ।
ਬੇਬੇ ਨੇ ਆਪ
ਆਪ ਕਿਹਾ, ਬੇਬੇ ਕਹਿੰਦੀ ਅੱਜ ਆਪਾਂ ਸਵਿਫਟ ਤੇ ਜਾਣਾ। ਐਡੇ ਓਵਰ ਸਮਾਰਟ ਨਹੀਂ ਬਣਨਾ। ਤੇ ਮੀਂਹ ਪਿਆ ਵਾ ਯਾਰ, ਸੌਣ ਦਾ ਮਹੀਨਾ ਚੱਲ ਰਿਹਾ, ਸੋ ਤੁਹਾਨੂੰ ਪਤਾ ਮੀਂਹ ਦੀ ਝੜੀ ਲੱਗੀ।
ਅਸੀਂ ਧੋੜੀ ਤਾਂ ਹੁੰਦੀ ਨਹੀਂ ਗੀ।
ਬੇਬੇ, ਸੌਣ ਦੇ ਮਹੀਨੇ ਤੇ ਇੱਕ ਬੋਲੀ ਹੋ ਜੇ।
ਸਾਉਣ ਦੇ ਮਹੀਨੇ ਵੇ ਤੂੰ ਆ ਗਿਆ ਗੱਡੀ ਜੋੜ ਕੇ, ਮੈਂ ਨੀ ਜਾਣਾ ਨਾਲ ਤੇ ਲੈ ਜਾ ਗੱਡੀ ਮੋੜ ਕੇ।
ਮੈਂ
ਨੀ ਜਾਣਾ ਨਾਲ, ਲੈ ਜਾ ਗੱਡੀ ਮੋੜ ਕੇ।
ਅੱਛਾ, ਤੇ ਗੱਡੀ ਮੋੜ ਕੇ ਵਾਪਸ ਕਿੱਥੇ ਜਾਵੇ?
ਜਿੱਥੇ ਆਇਆ ਉੱਥੇ ਚਲੇ ਜਾਵੇ ਬਸ।
ਸੋ ਸੱਜਣੋ, ਮੀਂਹ ਪੈ ਕੇ ਹਟਿਆ ਅੱਜ ਤੇ ਮੀਂਹ ਬੜਾ ਪਿਆ ਜੀ ਤੇ ਮੌਸਮ ਵੀ ਬੜਾ ਖੂਬਸੂਰਤ ਜੀ।
ਬਹੁਤ ਮੀਂਹ ਸੀ, ਮੈਨੂੰ ਤੇ ਲੱਗਾ ਨੀ ਗਾ।
ਬੇਬੇ, ਮੰਮਾ, ਰਾਤੀ ਕਿੰਨਾ ਮੀਂਹ ਪਿਆ?
ਬਹੁਤ, ਛੁੱਟੀਆਂ ਲੈ ਲੈ ਕੇ ਆਇਆ।
ਮੀਂਹ।
ਹੋਰ?
ਸਵੇਰੇ ਤੜਕੇ ਵੀ ਬਹੁਤ ਪਿਆ।
ਸੋਨੀ, ਮੈਂ ਜਦੋਂ ਉੱਠੀ ਆ ਨਾ ਤੇ ਜਮਾਂ ਟਿੱਕੀਆਂ ਸੁੱਕੀਆਂ ਪਈਆਂ ਸੀ ਆਪਣੀਆਂ।
ਤੇ ਜਦੋਂ ਗੁਰਦੁਆਰਾ ਸਾਹਿਬ ਗਏ ਅਸੀਂ, ਉਦੋਂ ਵੀ ਬਹੁਤ
ਉਦੋਂ ਬਹੁਤ ਮੀਂਹ।
ਪੈਂਦਾ ਹੀ ਸੀ। ਬਹੁਤ ਪੈਂਦਾ ਸੀ।
ਲਓ ਵੀ ਸੱਜਣੋ, ਪਹੁੰਚ ਚੁੱਕੇ ਆ। ਕਿੱਥੇ ਬੇਬੇ ਪਹੁੰਚ ਗਏ?
ਆਪਾਂ ਜੀਰੇ ਆ ਗਏ ਆ।
ਹਾਂਜੀ।
ਰਸ਼ ਬੜਾ ਇੱਥੇ ਤਾਂ।
ਰਸ਼ ਆ, ਆਟੋ ਫਿਰਦੇ, ਆਟੋ ਕੀ?
ਆਟੋ ਤੇ ਆਟੋ ਚੜੇ ਵੇ, ਕਿੰਨੇ ਆਟੋ ਖੜੇ ਆ।
ਹੁਣ ਧੁੱਪ ਨਿਕਲ ਆਈ, ਹੁਣ ਥੋੜਾ ਟਾਈਮ ਪਹਿਲਾਂ ਮੀਂਹ ਪਈ ਜਾਂਦਾ ਸੀ। ਜਦੋਂ ਧੁੱਪ ਨਿਕਲਦੀ ਕਿੰਨੀ ਗੰਦੀ।
ਹੁਣ ਵੀ ਗਰਮੀ ਬਹੁਤ ਹੋ ਜਾਂਦੀ, ਬਹੁਤ ਗਰਮੀ ਹੋ।
ਬੇਬੇ ਲਾਈਕ ਨਹੀਂ ਕਰਦਾ। ਬੇਬੇ ਨਾ ਸਾਡੀ ਪਹਾੜਾਂ ਚੋਂ ਆਈ ਆ, ਸੋ ਤਾਂ ਕਰਕੇ ਬੇਬੇ ਠੰਡਾ ਮੌਸਮ ਚ
ਉਹਨੇ ਮੌਸਮ ਦਿੱਤਾ ਨਾਲ ਆਪਾਂ ਨੂੰ ਤਾਂ ਹੀ ਠੰਡਾ ਜਿੱਦਾਂ ਦੇ ਪਹਾੜ
ਹਨਾ। ਜਦੋਂ ਜਿੱਦਾਂ ਦੇ ਪਹਾੜਾਂ ਚੋਂ ਆਏ ਉਦੋਂ ਦਾ ਮੌਸਮ ਮੀਂਹ ਪਈ ਜਾਂਦਾ ਬੇਬੇ ਉਦੋਂ ਦਾ।
ਗਰਮੀ ਤੇ ਲੱਗੀ ਨਹੀਂ। ਪਹਿਲਾਂ ਉੱਥੋਂ ਜਦੋਂ ਤੁਰੇ ਉਦੋਂ ਤਾਂ ਹਾਏ ਰੱਬਾ ਕੀ ਕਰਾਂਗੇ, ਮੁੜ ਕੇ ਆਈ ਜਾਂਦਾ, ਗਰਮੀ ਆ ਗਈ, ਕੀ ਕਰਾਂਗੇ, ਕਿੱਥੇ ਜਾਵਾਂਗੇ ਹੁਣ, ਪਹਾੜਾਂ ਤੇ ਸਿਉਣੇ ਨੇ।
ਬੇਬੇ ਨੂੰ ਪਹਾੜਾਂ 'ਚ ਹੀ ਛੱਡੇ ਆਉਣਾ ਹੋਣਾ ਜੀ।
ਹੁਣ ਨਹੀਂ ਪਹਾੜ ਪਹਾੜ ਛੋੜ ਦੋ, ਛੋੜ ਦੋ।
ਪੱਕਾ ਹੀ ਪੱਕਾ ਹੀ ਛੋੜ ਦਈਏ। ਲਓ ਜੀ, ਬੇਬੇ ਕਹਿੰਦੀ ਮੈਂ ਨਾਲ ਜਾਣਾ, ਕਹਿੰਦੀ ਤੁਸੀਂ ਜੇ ਗਏ
ਮੈਂ ਆਪਦੀ ਮਰਜ਼ੀ ਨਾਲ ਲੈ ਆ, ਤੂੰ ਤਾਂ ਪ੍ਰਾਈਵੇਟ ਚ ਲੈ ਆ, ਗੰਦੇ ਫਿਰੇ ਚੱਕ ਲਿਆਉਂਗੇ।
ਪ੍ਰਾਈਵੇਟ ਲੈ ਆਉਂਦੇ।
ਆਹ
ਬੇਬੇ ਆ ਗਿਆ ਅੰਬ, ਹੁਣ ਆਪਦੇ ਸਿਲੈਕਟ ਕਰ ਲੈ ਜਿਹੜੇ ਲੈਣੇ।
ਇਹ ਨਹੀਂ ਨਾ ਬੋਰੀਆਂ ਤੇ ਵੰਨ ਸਵਾਈਆਂ ਰੱਖੀਆਂ ਪਈਆਂ
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਹੋ?
ਹਾਂਜੀ ਵਧੀਆ।
ਅੰਬ ਚਾਹੀਦੇ ਆ।
ਅੰਬ ਜੀ ਮਿਲ ਜਾਣਗੇ, ਮਿਲ ਜਾਣਗੇ ਅੰਬ।
ਰੇਟ ਦੱਸੋ।
ਰੇਟ 150 ਰੁਪਏ ਕਿਲੋ ਆ, 200 ਰੁਪਏ ਕਿਲੋ ਆ।
ਆਹ ਤਾਂ ਕਿਸੇ ਕੰਮ ਦਾ ਨਹੀਂ, ਆਹ ਵਾਹ ਵਾਹ ਕੁਛ ਮਾੜੇ ਜੇ
ਫੇਰ ਰਹਿਣ ਤੋਂ ਤੁਸੀਂ ਜਾ ਵੜੋ, ਫੇਰ ਨਹੀਂ ਇੱਥੋਂ ਮਿਲਣੇ।
ਬੋਰੀਆਂ ਦੇ ਬੰਦ ਭਰ ਭਰ ਕੇ ਰੱਖੀਆਂ।
ਵੀਰ ਜੀ ਕੀ ਰੇਟ ਲਾਏ ਜੀ?
ਇਹ 200 ਦੀ ਫੇਰੀ ਆ, 250 ਦੀ ਫੇਰੀ।
ਤੁਸੀਂ ਘੱਟ ਕਰੀ ਜਾਂਦੇ ਸੀਗੇ।
ਲੈ ਅਸੀਂ ਜਿੰਨੀ ਬੋਲੀ ਦਿੱਤੀ ਉਹਨਾਂ ਨੂੰ ਲੈਣੇ ਆ।
ਘਾਟਾ ਪੈ ਚੱਲਿਆ।
ਮਾਤਾ ਜੀ, ਮੈਂ ਕਿਲੋ ਦਾ ਰੇਟ ਦੱਸਿਆ, ਮੈਂ 5 ਕਿਲੋ ਰੇਟ ਦੱਸਤਾ, ਕਹਿੰਦਾ ਕਿਲੋ ਦਾ ਦੱਸਤਾ। ਕੀ ਹਾਲ ਵੀਰੇ? ਤੁਹਾਡਾ ਫਾਇਦਾ ਹੀ ਕੀਤਾ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਹੋ?
ਨਹੀਂ, ਆ 200 ਰੁਪਏ ਪਸੇਰੀ ਆ।
ਇਹ 200 ਦੀ ਫੇਰੀ, ਉਹ 250।
ਉਹ ਮਹਿੰਗੇ ਕਾ ਤੋਂ ਆ ਜਿਹੜੇ
ਉਹ ਮਹਿੰਗਾ ਆਇਆ ਥੋੜਾ।
ਇਹ ਨਾ ਆਹ ਥੱਲੇ ਕਰਕੇ ਤਾਂ 200 ਆ 250 ਉੱਤੇ ਕਰਕੇ ਇਹ ਉੱਪਰ ਰੱਖੇ ਆ ਨਾ 250 ਤਾਂ ਇਹਨਾਂ ਦਾ।
ਬੇਬੇ ਆ ਢਾਈ।
ਨੀਵਾਂ ਨੂੰ ਨੀਵਾਂ, ਉੱਚਾ ਦਾ ਉੱਚਾ।
ਹਾਂਜੀ ਹਾਂਜੀ ਨੇ
ਬੇਬੇ ਕਿੰਨੇ ਲੈਣੇ ਆ?
ਮੰਮਾ ਕਿਹੜੇ ਲੈਣੇ ਫਿਰ ਉਹੀ ਲੈਣੇ ਆ।
ਉਹ ਕੀ ਰੇਟ?
ਕੀ ਰੇਟ?
ਇਹ 400 ਦੀ ਫੇਰੀ ਹੈ, ਰਾਮ ਕੇਲਾ ਅੰਬ ਆ।
ਉਹ ਲਓ,
ਲੈ ਲਓ ਸਭ ਤੋਂ
ਬੇਬੇ ਆ ਬੀਬੀ ਆ ਚੈੱਕ ਕਰੋ, 400 ਰੁਪਏ ਪਸੇਰੀ।
ਕਿੰਨੇ ਨੂੰ?
400 ਨੂੰ,
400 ਦੀ ਫੇਰੀ।
ਹੈ?
400 ਨੂੰ ਪਸੇਰੀ ਆ ਇਹ।
ਹਾਂਜੀ,
ਅੱਛਾ,
ਇਹ ਨਹੀਂ
300 ਪੈਂਦਾ।
ਮਾਲ ਮਾਲਕਾਂ ਦਾ, ਬੋਲੀ ਸਾਡੀ।
ਸਹੀ ਗੱਲ ਹੈ। ਕਿੰਨੇ 10 ਕਰਾਂ ਮਾਤਾ ਜੀ?
ਨਹੀਂ, ਅਸੀਂ ਤਾਂ 300 ਦੇਣਾ।
350 ਪੈਂਦਾ।
ਨਾ, 300 ਦੇਣਾ।
ਤੁਸੀਂ ਪੈਸੇ ਨਾ ਦਿਓ, ਅੰਬ ਲੈ ਜਾਓ।
ਨਹੀਂ,
ਐਡੀ ਕਿਹੜੀ ਗੱਲ ਆ।
ਆ ਨਹੀਂ ਨਹੀਂ ਵੀਰੇ,
ਲੈ ਲਾਂਗੇ ਅਸੀਂ।
ਕਿੰਨੇ ਬੇਬੇ ਕਿੰਨੇ ਦੇਣੇ ਆ?
300 ਹੀ ਦੇਣੇ, 400 ਮੰਗਦਾ, 300 ਦੇਣਾ ਪਸੇਰੀ ਦਾ।
ਉਹ ਨਹੀਂ, 350 ਦੇਣੇ ਵੀਰੇ।
ਨਹੀਂ ਨਹੀਂ,
10 ਕਰਨੇ ਕਿ ਜ਼ਿਆਦਾ ਕਰਨੇ?
ਹਰਮਨ ਉਹਨਾਂ ਨਾਲ ਰਲ ਗਿਆ ਵਾ।
10 ਕਰਨੇ ਕਿ ਜ਼ਿਆਦਾ?
ਭੈਣ ਜੀ ਸਾਡੇ
ਹਰਮਨ ਤੂੰ ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ, ਤੂੰ ਇਹਦੇ ਨਾਲ ਰਲ ਗਿਆ, ਇੱਧਰ ਆ ਜਾ।
ਇਹ
ਨਹੀਂ ਨਹੀਂ, ਦੇ ਲਓ ਵੀਰੇ। ਕਿੰਨੇ ਲੈਣੇ ਮਾਮਾ?
10 ਕਰਦੀ 15।
ਕਿੰਨੇ ਲਈਏ?
10 ਕਿਲੋ
ਹਾਂ, 10 ਕਿਲੋ ਲੈ ਲਓ।
ਆ ਹਰਮਨ ਫੜੀ ਅੰਬ।
ਆਪ ਹੀ ਵਧੀਆ ਪਾਇਆ ਜੀ।
ਮਾੜੀ ਚੀਜ਼ ਨਹੀਂ ਦਿੰਦੇ ਪਏ।
ਭੈਣ ਜੀ ਮਾਲ ਆਪਣੇ ਕੋਲੇ ਵਧੀਆ ਸਾਰਾ।
ਹਰਮਨ ਆ ਫੜੀ ਅੰਬ।
ਚੱਲ ਬੋਲ।
ਵਾਧੂ ਆ, ਮੈਂ ਤਾਂ ਨਹੀਂ, ਬਥੇਰੇ ਆ 10 ਕਿਲੋ।
ਥੋੜੇ ਲੈ ਲਈ ਹੋਰ ਕਿ ਨਹੀਂ?
ਨਹੀਂ ਨਹੀਂ, ਬਸ ਇੰਨੇ ਬੜੇ ਆ।
ਬਸ।
ਹਾਂ, ਤੂੰ ਲੈਣੇ ਦਾ ਵੇਖ ਲੈ।
ਲੈ ਆਵਾਂ।
ਹੈ।
ਲਓ ਜੀ, ਅਚਾਰ ਦਾ ਸਮਾਨ ਲੈ ਲਿਆ ਜੀ।
ਬੇਬੇ ਗੱਡੀ 'ਚ ਨਹੀਂ ਬੈਠੀ ਤੂੰ।
ਤੇ ਮੈਂ ਸਮਾਨ ਨਹੀਂ ਲੈਣਾ ਸੀ ਕਿ ਗੱਡੀ 'ਚ ਬੈਠੀ ਰਹਿੰਦੀ, ਘਰੋਂ ਕਾਹਦੇ ਵਾਸਤੇ ਆਈ ਆ?
ਆ ਛੋਲੇ ਲੈ
ਬੇਬੇ ਕਹਿੰਦੇ ਮੈਂ ਆਪਦੇ ਕੁੜੀਆਂ ਨੂੰ ਸੰਧਾਰਾ ਦੇ ਕੇ।
ਲੈ ਇੱਧਰ ਵੇਖੋ।
ਛੋਲੇ ਲੈ ਵੀ ਲਏ ਆ?
ਬਿਨਾਂ ਛਿੱਲਾਂ ਤੋਂ।
ਇਹ ਮਸਾਂ ਲੱਭੇ ਆਪਾਂ ਨੂੰ ਨਾ।
ਆਏ ਆ ਜਾਂਦੇ ਅੱਗੇ।
ਇਹ ਮਿਲਦੇ ਨਹੀਂ ਪਏ ਕਿਤੋਂ। ਸੋ ਬੇਬੇ ਨੇ ਭੂਆ ਉਹਨਾਂ ਨੂੰ ਸੰਧਾਰਾ ਦੇਣਾ ਨਾ, ਉਹਦੇ ਵਾਸਤੇ ਆਪਾਂ ਬਿਸਕੁਟ ਕਢਾਉਣੇ ਆ, ਸੋ ਉਹਦਾ ਸਮਾਨ ਲੈਣਾ ਹੈ।
ਹਾਂ,
ਤੇ ਅੰਬ ਦੇ ਉਹਦਾ ਵੀ ਸਮਾਨ ਲੈਣਾ ਵਾ।
ਨਹੀਂ, ਅੰਬ ਦਾ ਵੀ ਸਮਾਨ ਲੈਣਾ ਨਾ, ਚਾਰ ਪਾਉਣਾ।
ਆ ਜਿਹੜਾ ਅਚਾਰ ਪਾਉਣਾ ਸਾਰਾ A to Z, ਉਹਦਾ ਵੀ ਸੱਜਣੋ ਸਾਰਾ ਸਮਾਨ।
ਹਾਂ, 10 ਕਿਲੋ ਅੰਬ ਆ।
ਓਕੇ ਆਂਟੀ, ਹੋਰ ਕੀ ਲੈਣਾ?
ਮੈਂ ਆਪਦਾ ਲੈ ਲੂੰਗੀ ਖਾਣ ਪੀਣ ਵਾਲਾ।
ਦੱਸੋ ਫਿਰ ਕੀ ਕੀ।
ਲੈ, ਇਹ ਤਾਂ ਪਹਿਲੇ
ਡਾਈਟ ਹੈ। ਤੁਸੀਂ ਆਪਦੇ ਬਿਸਕੁਟਾਂ ਵਾਸਤੇ ਲੈ ਲਓ, ਮੈਂ ਮਿੱਠੇ ਬਿਸਕੁਟ ਤਾਂ ਖਾਣੇ ਨਹੀਂ।
ਠੀਕ ਹੈ।
ਬੇਬੇ, ਦੱਸੋ ਕੀ ਕੀ ਲੈਣਾ, ਇਹ ਤੇ ਆਪ ਹੀ ਕਰਕੇ ਬਹਿ ਗਏ।
ਬੇਬੇ ਪੈਸੇ ਸਾਰੇ ਤੇਰੇ ਕੋਲ
ਬਸ ਤੁਸੀਂ ਪਹਿਲਾਂ ਮਸਾਲਾ ਤਾਂ ਦੱਸੋ, ਫੇਰ ਖਾਣ ਵਾਸਤੇ ਕੋਈ ਗੱਲ ਨਹੀਂ, ਫੇਰ ਕੀ ਹੋ ਗਊ?
ਪੈਸੇ ਬੇਬੇ ਤੂੰ ਦੇਣੇ ਸਾਰੇ, ਠੀਕ ਆ? ਬੇਬੇ ਕੋਲ ਪੈਸੇ ਵਾਧੂ।
ਬੇਬੇ ਤੇ ਜਾ ਆਵੇ।
ਲੈ ਪੈਸੇ ਚੀਜ਼ ਦੇਊਂਗੀ ਵਾਧੂ ਪੈਸੇ, ਸਮਾਨ ਲਓ ਸਹੀ ਤੁਸੀਂ।
ਹੂੰ।
ਹਾਂ
ਇਹ ਹਾਸਾ ਮਜ਼ਾਕ ਸਾਡਾ ਚੱਲਦਾ ਹੀ ਰਹਿੰਦਾ।
ਹਾਂ, ਇਹ ਤਾਂ ਕੋਈ ਨਾ।
ਅਚਾਰ ਦਾ ਮਸਾਲਾ ਲੈਣਾ ਮੈਂ।
ਹਾਂਜੀ, 10 ਕਿਲੋ।
ਕਿੰਨੇ ਆ? 10 ਕਿਲੋ। ਹਲਦੀ, ਮਿਰਚਾਂ, ਸਾਰਾ ਕੁਛ ਇੱਥੋਂ ਹੀ ਵੀਰੇ।
ਸਕੀਮ ਕੋਈ ਵੀ ਨਹੀਂ। ਹਲਦੀ ਤਾਂ ਹੈਗੀ
ਸਕੀਮ ਕੋਈ ਚੱਲਦੀ ਹੈ?
ਹਾਂ,
ਸਕੀਮ ਚੱਲਦੀ ਕੋਈ?
ਉਹ ਵੀ ਹੈਗੀ ਆ।
ਹੈਗੀਆਂ ਤੇ ਤੇਲ
ਨਹੀਂ ਵੀਰ ਜੀ, ਇੱਥੇ ਕੋਈ ਸਕੀਮ ਨਹੀਂ, ਇਹਨਾਂ ਨੇ ਕੋਈ ਲੈਸ ਨਹੀਂ ਕਰ।
ਸੌਂਫ, ਅਜਵਾਇਣ ਜਿਹੜਾ ਸਰ।
ਆਹੋ, ਮੈਂ ਸਮਝ ਗਿਆ, ਨੂਨ ਲੈਣਾ ਮੈਂ।
ਹਾਂਜੀ, ਲੂਣ ਦੇ
ਮੈਂ ਬਸ ਹੁਣ ਤੁਹਾਡੀਆਂ ਤਿੰਨ ਚੀਜ਼ਾਂ ਹੈਗੀਆਂ, ਪੰਜ ਅੱਠ ਹੁੰਦੀਆਂ, ਪੰਜ ਮੈਂ ਪਾਉਣੀਆਂ, ਸੌਂਫ ਵੀ ਇੱਥੇ, ਕਾਲੀ ਮਿਰਚ।
ਅਲੱਗ ਅਲੱਗ ਪਾਇਓ।
ਓਏ, ਉਹ ਕਿੰਨੇ ਪੈਕਟ ਲਏ ਆ?
ਚਾਰ।
ਲੈ
ਕਿਉਂ?
ਨਹੀਂ, ਮੈਂ ਮਰ ਗਿਆ, ਓ ਮਾਈ ਗॉड।
ਚਾਰ ਕੀ ਭੋਰਾ ਭੋਰਾ ਦਾ ਪੈਕਟ ਆ ਇਹ। ਇਹ ਪਾਈਆ ਪਾਈਆ ਦੇ 200 ਗ੍ਰਾਮ ਵਾਲਾ।
200 ਗ੍ਰਾਮ।
ਬੇਬੇ, ਚਾਰ ਲਏ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ।
ਤਾਂਹੀਓ ਪਹਿਲਾਂ ਆਇਆ ਇਹ ਤੇ ਹੀਰਾ, ਇਹ ਵੀ ਬਹੁਤ ਸ਼ਰਾਰਤੀ ਆ।
ਹਾਂ।
ਲੈ,
ਪਹਿਲਾਂ ਵੇਖ ਕੇ ਗਏ ਦੁਕਾਨ ਆ, ਇੱਥੋਂ ਛੋਲੇ ਮਿਲਦੇ ਆ ਫਿਰ।
ਹਾਂ, ਪਹਿਲਾਂ ਉੱਥੇ
ਅਸੀਂ ਤਾਂ ਦੁਕਾਨ ਵੇਖਿਆ ਵੀ ਤੁਹਾਨੂੰ ਚੜ੍ਹਨਾ ਸੌਖਾ ਹੋਵੇ, ਉਹ ਦੁਕਾਨ ਤੇ ਲਿਆਏ ਅਸੀਂ ਪਹਿਲਾਂ।
ਚੜ ਜਾਂਗੇ ਔਖੇ ਸੌਖੇ ਅਸੀਂ ਫਿਰ। ਦੱਸੋ।
ਕੀ ਕੀ ਲੈ ਲਿਆ?
ਕੀ ਕੀ ਲਿਆ?
ਤੇਰੇ ਗੰਢੇ
ਸੌਂਫ ਲੈ ਲਈ, ਲੂਣ ਲੈ ਲਿਆ, ਕਾਲੀਆਂ ਮਿਰਚਾਂ,
ਹਾਂ।
ਹੂੰ
ਮੇਥੇ
ਰੰਗ ਨਹੀਂ ਲੱਗਾ, ਰੰਗ
ਹੂੰ
ਤੇ ਉਹ ਜਿਹੜੀ ਕਾਲੀ ਜੀਰੀ ਜਿਹੀ ਹੁੰਦੀ ਉਹ ਲੈ ਲਈ।
ਕਲੌਂਜੀ।
ਤੇ ਉਹ ਇੱਕ ਛੋਲੇ ਬੇਬੇ, ਚਾਰ ਪੈਕਟ।
ਚਾਰ ਪੈਕਟ ਛੋਲਿਆਂ ਦੇ।
ਮੇਰੇ ਛੋਲੇ ਚੁੱਭੀ ਜਾਂਦੇ, ਭੋਰਾ ਭੋਰਾ ਦਾ ਪੈਕਟ ਆ।
ਸਾਡੇ ਕਿੱਥੇ ਚੁੱਪੜੇ ਤੇ ਕੱਪੜੇ ਪਾਏ।
ਆਹੋ, ਉਦੋਂ ਦੇ ਆਏ ਲੱਗੇ ਪਏ।
ਆ ਲੋ, ਆਪ ਤੁਹਾਡਾ ਚਾਰ ਦਾ ਮਸਾਲਾ ਹੋ ਗਿਆ ਜੀ। ਆਹ ਛੋਲੇ ਖਾਣ ਵਾਸਤੇ ਪੰਜ
ਬੇਬੇ, ਹੁਣ ਕੀ ਰਹਿ ਗਿਆ ਸਮਾਨ?
ਹੁਣ ਖੰਡ ਲੈ ਲਈ 6 ਕਿਲੋ, 5 ਕਿਲੋ ਘਿਓ।
ਹੂੰ।
ਪੈਸੇ ਆ ਗਏ ਨਾ ਪਤਾ।
ਦੇਸੀ?
ਦੇਸੀ ਘਿਓ।
ਓਕੇ।
ਦੇਸੀ ਘਿਓ, ਦੇਸੀ ਘਿਓ, ਇਹ ਦੁਕਾਨ ਦੇਸੀ ਘਿਓ ਵਾਲੀ ਆ।
ਓਕੇ।
ਤੇ ਅਚਾਰ ਦਾ ਸਮਾਨ ਲੈ ਲਿਆ, ਹੁਣ ਆਪਾਂ ਜਿਹੜੇ ਬਿਸਕੁਟ ਕਢਾਉਣੇ ਉਹਦਾ ਸਮਾਨ ਵੀ ਸੌਦਾ ਲੈ।
ਉਹਦਾ ਸਮਾਨ ਲੈਣਾ। ਹਾਂਜੀ ਹਾਂਜੀ।
ਠੀਕ ਹੈ ਜੀ, ਕੁਛ ਹੋਰ ਲੈਣਾ?
ਹੁਣ ਤੂੰ ਛੋਲੇ ਨਹੀਂ ਵਿਖਾਉਣੇ ਮੇਰੇ ਵਾਰ ਵਾਰ।
ਆ ਜਿਹੜੇ ਨਾ ਆਪਾਂ ਬਿਲਕੁਲ ਹੀ ਵਿਖਾਉਣੇ ਇਹ।
ਅਜੇ ਤਾਂ ਮੈਂ ਪਾਪੜੀ ਲੈਣੀ ਆ।
ਲੈ, ਤੈਨੂੰ ਆਖਿਆ ਨਾ ਸ਼ਹਿਰ ਲਿਆ, ਤੌੜੀ ਖੀਰ ਦੀ ਤੜੀ ਕੜਾਹ ਦੀ ਖਾ ਗਈ ਤੇ ਦੇ ਦੇ ਤੇ ਡੈਟੀ ਦੇ ਡੈਟੀ ਦੇ। ਇੱਕ ਸਿਰਫ ਰੋਟੀ ਨਹੀਂ ਖਾਣੀ।
ਸਮਾਨ ਸੋਹਣਾ।
ਬ੍ਰੈਡ ਨਹੀਂ ਚਾਹੀਦੇ?
ਆ ਲਓ ਵੀਰੇ, ਪੰਜ ਪੈਕਟ ਘਿਓ ਦੇ ਤੇ
ਹੈ।
ਬ੍ਰੈਡ।
ਖੰਡ
ਬ੍ਰੈਡ ਹੈਗੇ ਘਰੇ।
ਬ੍ਰੈਡ ਤੇ ਪਏ ਆ ਪਹਿਲੇ।
ਆ ਲਓ ਭੈਣ।
5 ਕਿਲੋ ਘਿਓ ਆ ਗਿਆ ਤੇ
ਹੋਰ ਕੋਈ ਚੀਜ਼ ਲੈਣੀ ਭੈਣ?
ਹਾਂ, 6 ਕਿਲੋ ਖੰਡ ਆ ਗਈ, 5 ਕਿਲੋ ਘਿਓ ਆ ਗਿਆ।
6 ਕਿਲੋ ਖੰਡ ਆ ਗਈ ਆ, ਇੱਕ ਖੰਡ ਦਾ ਲਿਫਾਫਾ, ਇੱਕ
ਬਿੱਲ ਤਕੜਾ ਹੀ ਬਣਾ ਦੇਣਾ ਇਹਨਾਂ।
ਤੇ ਮੈਂ ਆ ਕੇ ਬਾਹਰ ਨਿਕਲ ਜੋਗਰੇ ਨਹੀਂ ਛੱਡਣਾ।
ਘਿਓ ਦਾ ਆ, 400 ਗਿਆ। ਇੱਕ ਛੋਲੇ ਛਿਲਕੇ ਵਾਲੇ ਨੇ ਸਾਡੇ ਕੋਲ, ਬਹੁਤ ਵਧੀਆ ਖਾਣ ਵਾਲੇ, ਉਹ ਇਹਨਾਂ ਨਾਲੋਂ ਵੀ ਸਵਾਦ ਲੱਗਣਗੇ।
ਨਹੀਂ ਨਹੀਂ, ਇਹ ਲੈਣੇ ਆ ਹੁਣ, ਉਹ ਥੋੜੀ ਲੈਣੇ ਮੰਮਾ।
ਹੂੰ।
ਉਹ ਥੋੜ੍ਹਾ ਲੈਣੇ ਛਿੱਲਾਂ ਵਾਲੇ।
ਉਹ ਮੈਂ ਤੁਸੀਂ ਇੱਕ ਪੈਕ ਲੈ ਗਏ, ਤੁਸੀਂ ਆਹ ਛੱਡ ਦੋਗੇ ਮੁੜ ਕੇ ਵਿਚਾਰੇ।
ਨਹੀਂ ਵੀਰ ਜੀ, ਇਹ ਠੀਕ ਆ।
ਠੀਕ ਆ ਸਰ।
ਠੀਕ ਆ, ਠੀਕ ਆ ਜੀ।
ਉਹ ਚੁੱਭਦੇ ਰਹਿੰਦੇ, ਜਾੜਾਂ 'ਚ ਫਸ ਜਾਂਦੇ।
ਉਹ ਨਹੀਂ, ਸਾਡੇ ਕੋਲ ਜਿਹੜੀ ਕੁਆਲਿਟੀ ਹੈ ਜੀ, ਤੁਹਾਨੂੰ ਮਿਲਣੀ ਨਹੀਂ ਕਿਤੋਂ ਵੀ, ਲਿਆਉਂਦਾ ਹੀ ਕੋਈ ਨਹੀਂਗਾ।
ਮੈਂ ਤੁਹਾਨੂੰ ਉਹਦੇ ਨਾਲ ਖੁੱਲਾ ਵੀ ਵਿਖਾ ਦੂੰ।
ਉਹ ਜਿਹੜੇ ਤੁਸੀਂ ਜੇ ਤੁਸੀਂ ਸਾਡੇ ਵਾਲੇ ਇੱਥੋਂ ਛਿਲਕੇ
ਚੱਲ ਇੱਕ ਦੇ ਦੋ ਫਿਰ।
ਉਹ ਲੈ ਹਰਮਨ।
ਵਾਲਾ ਲੈ ਗਏ ਨਾ, ਤੇ ਤੁਸੀਂ ਕਹਿਣਾ ਅਸੀਂ ਲੈਣਾ ਹੀ 10 ਰੁਪਏ।
ਉਹ ਮੰਮਾ, ਇੰਨੇ ਕੀ ਕਰਨੇ ਤੁਸੀਂ?
ਉਹ ਚਾਬੀ ਲੈ ਗਿਆ ਵਾ,
ਤੇ ਖਾਣੇ ਆ, ਮੈਂ ਕਿਹੜਾ ਵੇਚਣ ਜਾਣੇ ਆ।
ਵੇਚੀ ਤਾਂ ਪਾਈ ਜਾਂਦੇ ਆ, ਪੈਸੇ ਦੇਣੇ ਆਪਾਂ ਤਾਂ।
ਚਾਬੀ ਬਿੱਲੂ ਦੇ ਦਿੱਤੀ ਚਾਰ ਚਾਰ।
ਦਿਖਾਇਓ ਵੀਰੇ।
ਆ ਲਓ ਵੀਰ ਜੀ।
ਇਹ ਉਹ ਛਿਲਕੇ ਵਾਲਾ ਨਹੀਂ ਜੇ ਜਿਹੜਾ ਤੁਸੀਂ
ਮਾਤਾ ਖਾ ਲੈਣਗੇ।
ਖਾ ਲਓ ਤੁਸੀਂ ਵੀ।
ਆਮ
ਨਾ ਪਰ ਦੰਦ
ਨਹੀਂ
ਦੰਦ ਤਾਂ ਮੈਂ ਮਾਤਾ ਪੋਲੇ ਆ ਵੈਸੇ ਛੋਲੇ ਇਹ।
ਨਹੀਂ ਪੁੱਤ, ਚੱਲ ਖਾ ਲੈਂਦੇ।
ਉੱਥੇ ਮੈਂ ਅੰਬ ਵੀ ਲਿਆਉਣਾ ਬਣਾ ਕੇ ਲਿਆਏ ਸੀ ਮਾਤਾ ਜੀ।
ਲੈ ਲਓ ਵੀਰ ਜੀ ਤੁਸੀਂ।
ਇਹ ਮੈਂ ਉੱਥੇ ਲਿਆਈ, ਮੈਂ ਉੱਥੇ ਮੈਂ ਲਿਆ ਅੰਬ, ਜਿਹੜੀ ਅੰਬ ਉੱਥੇ ਲੈ ਕੇ ਆਏ ਆ ਤੇ ਉੱਥੇ ਅੰਬਾਂ ਦੇ ਬਣਾ ਕੇ ਲਿਆਏ ਆ।
ਹੈਗੇ ਤੇ
ਖਾ ਖੂ ਕੇ ਕਾ ਸਵਾਦ ਨਹੀਂ ਗੇ।
ਹਾਂ,
ਸਵਾਦ ਆ।
ਲੈ
ਇਹ ਤੁਹਾਨੂੰ ਮੈਂ ਕਿਹਾ ਜਿਹੜੇ ਸਾਡੇ ਕੋਲ ਛਿਲਕਾ ਨਾ, ਇਹ ਗੁਜਰਾਤ ਦਾ ਵੀ ਨਾ ਭੁੱਜਿਆ, ਉਧਰ ਦਾ ਹੀ ਪੈਕ ਉਧਰ, ਇਹ ਇੱਧਰ ਨਹੀਂ ਗਾ।
ਇਹਨਾਂ ਗੁਜਰਾਤ ਦੇ ਛੋਲੇ ਆ ਜੀ, ਐਮਪੀ ਦੇ, ਰਾਜਸਥਾਨ ਤੋਂ ਵੀ ਵਧੀਆ ਛੋਲੇ ਆ ਗੁਜਰਾਤ ਦੇ ਇਹ।
ਹਾਂ, ਇਹ ਗੁਜਰਾਤ ਦਾ
ਬੇਬੇ, ਜੀਰੇ ਦੇ ਛੋਲੇ
ਨਹੀਂ
ਪੈਕ ਹੈ।
ਨਹੀਂ?
ਸਵਾਦ ਨਹੀਂ,
ਹੈਂ, ਇਹਦਾ ਨਾ ਤੁਸੀਂ ਆਪ ਪੜੋ ਡਰੈਸ, ਤੁਸੀਂ
ਜੀਰੇ ਦੇ ਨਹੀਂ ਹੈਗੇ?
ਆ ਪਿੱਛੇ ਤੇ ਸਾਰਾ ਲਿਖਿਆ ਹੋਇਆ ਇਹਨਾਂ ਦਾ।
ਤਾਂ ਪੜ੍ਹੇ ਲਿਖੇ ਹੋ, ਤੁਹਾਨੂੰ ਇਹ ਪੈਕ ਹਾਂ
ਇਹ ਸਵਾਦ ਹੈ ਯਾਰ। ਫਿਰ ਉਹ ਦੋ ਪੈਕਟ ਉਹ ਲੈ ਲਓ, ਇੱਕ ਪੈਕਟ ਆ ਲੈ ਲਓ।
ਤੁਸੀਂ
ਹਾਂ ਪਿਆ।
ਨਹੀਂ, ਇਹਦੇ ਵਿੱਚੋਂ ਸਾਡੇ ਕੋਲ ਕੜਾ ਕੋਈ ਨਹੀਂ ਨਿਕਲਣਾ ਬਿਲਕੁਲ, ਸਾਰੇ 100
ਇਹ ਕਿੰਨੇ ਦਾ ਪੈਕਟ ਆ?
ਇਹ ਵੀਰ ਜੀ 100 ਰੁਪਏ ਦਾ ਜੀ, ਅੱਧਾ ਕਿਲੋ ਪਈ ਆ।
100 ਨਿਕਲਣੇ।
ਠੀਕ ਹੈ ਜੀ।
ਅੱਧਾ ਕਿਲੋ ਪਤਾ ਨਹੀਂ 100 ਰੁਪਏ ਦਾ
ਤੇ ਉਹ
ਕੱਲ ਤੋਂ ਮਲਾਈ ਲੈ ਲਓ। ਇਹ 50 ਰੁਪਏ ਦਾ ਹੁੰਦਾ ਜੀ।
ਦੋ ਕਿੰਨੇ ਦਾ ਇੱਕ?
ਦੱਸੋ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ ਵੀਰੇ।
ਵਧੀਆ ਜਿਹੜਾ ਬੁਰਾ ਖੰਡ ਦਿੱਤਾ ਨਾ ਤੁਹਾਨੂੰ।
ਸੂਟ ਹੀ ਸੂਟ, ਸੂਟਾਂ ਵਾਲੀ।
ਬਈ ਹੁਣ ਮੈਂ ਨਹੀਂ ਲੈ ਕੇ ਆਈ, ਹੁਣ ਬੇਬੇ ਦੀ ਡਿਮਾਂਡ ਆ, ਮੇਰੀ
ਠੀਕ ਹੈ ਜੀ।
ਬੇਬੇ ਕੁਆਲਟੀਆਂ ਵੱਡੀਆਂ ਵਾ।
ਕੋਈ ਡਿਮਾਂਡ ਨਹੀਂ। ਮੈਂ ਤਾਂ ਦਾਦੀ ਪੈਸੇ ਨਹੀਂ ਦਿੰਦੀ ਸੂਟ ਲੈਣ ਨੂੰ। ਹੈ ਬੋਲਦਾ ਨਹੀਂ ਹੈ ਬੇਬੇ?
ਇਹ ਬੇਬੇ ਦੇ ਸਗੋਂ ਅੱਜ ਨਵਾਂ ਸੂਟ ਪਾਇਆ ਆ।
ਬੇਬੇ ਤੂੰ ਪੈ
ਨਹੀਂ, ਮੈਂ ਤਾਂ ਨਵਾਂ ਹੀ ਪਾ ਕੇ ਆਈ ਅੱਜ।
ਹੋਰ ਸਾਡਾ ਦੋਤਾ ਤਾਂ ਹੁਣ ਮਿਲ ਕੇ ਗਿਆ ਸੀ ਉੱਥੇ।
ਤੇ ਉਹ
ਫੜ ਲਿਆ ਸੂਟ।
ਲੈ ਵੇਖ ਲਾ,
ਸਮਾਨ ਬੇਬੇ ਦਾ ਲੈਣ। ਬੇਬੇ, ਤੂੰ ਦੱਸ ਕੀ ਲੈਣਾ ਹੈ?
ਮੇਰਾ ਤਾਂ ਟਾਈਮ ਹੀ ਮੌਕਾ ਹੀ ਨਹੀਂ ਮਿਲਦਾ ਮੈਨੂੰ ਤਾਂ ਲੈਣ ਦਾ।
ਨਹੀਂ, ਦੱਸੋ ਉਹਨੇ ਕੀ ਲੈਣਾ ਹੈ?
ਰੂਪ ਕਿਆ ਲੈਣੀ ਚਿੱਟੇ ਰੰਗ ਦੀ।
ਰੂਬੀਆ ਦੇ ਦਿਓ ਜੀ ਚਿੱਟੇ ਰੰਗ ਦੀ। ਕਿੰਨੀ ਚਾਹੀਦੀ ਆ?
ਸ਼ਮੀਜ਼ 2.5 ਮੀਟਰ ਲੱਗੂ ਸੋਹਣੀ ਕਿ 2 ਮੀਟਰ ਦੋ ਤੇ।
ਸ਼ਮੀਰ ਸ਼ਮੀਰ।
ਹਰਮਨ।
ਉਹ ਇਹਨਾਂ ਦੇ ਸੂਟ ਹੀ ਨਹੀਂ ਲੋਟ ਆਉਂਦੇ।
ਤੇ ਵੇਖਣ ਦਾ ਤੇ ਕੋਈ ਮੁੱਲ ਨਹੀਂ ਹੈਗਾ।
ਵੇਖ ਲਓ, ਪਰ ਲੈਣਾ ਨਹੀਂ ਹੈ।
ਵੀਰਾ ਏਸੀ ਲੱਗਾ, ਇਹਨੇ ਤਾਂ ਗਰਮੀ ਜਿਹੜਾ ਮਰਜ਼ੀ ਪਾ ਲਓ, ਗਰਮੀ ਤਾਂ ਆਉਣੀ ਆਉਣੀ।
ਮੈਂ ਕਦੋਂ ਕਿਹਾ ਜੀ ਏਸੀ ਲੱਗਾ ਜੀ? ਉਹ ਜਦੋਂ ਗਰਮੀ ਆਣੀ ਉਹ ਆਣੀ ਆ। ਇਹਨਾਂ ਦਾ ਇੱਕ ਬੰਦਾ ਪਿੰਡੇ ਨੂੰ ਖਾਂਦਾ ਹੁੰਦਾ ਕੱਪੜਾ, ਇੱਕ ਪਿੰਡੇ ਨੂੰ ਸੌਫਟ ਲੱਗਦਾ ਹੁੰਦਾ।
ਹਾਂ, ਉਹ ਨਹੀਂ
ਆਹੀ ਚੀਜ਼ ਦਾ ਫਰਕ ਹੁੰਦਾ।
ਇਹਦਾ ਹਰਮਨ ਨੂੰ ਖਾਊਗਾ ਜਦੋਂ ਲਿਆ ਸੂਟ।
ਵੀਰੇ ਆ।
ਇਹ ਮਿਕਸ ਹੈ, ਇਹ 300 ਰੁਪਏ ਦਾ।
ਨਹੀਂ ਨਹੀਂ, ਇਹ ਸੂਟਾਂ ਨੂੰ ਸਾਈਡ ਤੇ ਕਰ ਦੋ ਨਾ, ਤੁਸੀਂ ਲਓ ਕੋਈ ਨਹੀਂ। ਹੁਣ ਤੁਸੀਂ
ਆਏ ਧੱਕਾ ਕਰਦੇ ਆ ਇਹ।
ਹਾਂ।
ਬੈੱਡ ਸ਼ੀਟਾਂ ਦਿਖਾਓ ਤੁਸੀਂ।
ਵੀਰੇ, ਸੌਫਟ ਜੀ ਦਿਖਾਓ, ਜ਼ਿਆਦਾ ਨਾ ਉਹ ਨਾ ਹੋਵੇ ਜਿੱਥੇ ਗਰਮੀ ਜੀ ਆਵੇ।
ਆਹ ਲਓ ਕੱਪੜਾ ਫਿਰ, ਕਾਟਨ ਪਿਓਰ ਹੈ ਜੀ।
ਇਹ ਨਾ ਹੋਵੇ ਵੀ ਆ ਮਗਰ ਫਿਰ ਚਾਦਰ ਮੂਹਰੇ ਫਿਰੇ, ਉਹ ਲਿਆਓ ਜਿਹੜੀ ਹਿੱਲੇ ਨਾ।
ਲੈਣਾ।
ਉਹ ਹੁੰਦੀ ਸਿਲਕੀ ਚਾਦਰ।
ਨਹੀਂ, ਉਹ ਸਰਦੀ।
ਉਹ ਇਹ ਕਾਟਨ ਪਿਓਰ ਹੈ।
ਨਹੀਂ ਨਹੀਂ, ਕਾਟਨ ਪਿਓਰ ਵੀ ਨਾ ਜਿਹੜੀਆਂ ਪਤਲੀ ਚ ਹੁੰਦੀਆਂ, ਉਹ ਇਕੱਠੀਆਂ ਹੋ ਜਾਂਦੀਆਂ।
ਉਹ ਨਹੀਂ, ਇਕੱਠੀ ਵਾਲੇ ਕੰਮ ਨਹੀਂ। ਇਹ ਨਾ ਹਿੱਲੂਗੀ ਜੀ।
ਇਹ ਬੇਬੇ ਜਿੱਥੇ ਬਹਿ ਗਈ, ਬਹਿ ਗਈ ਬਸ, ਇਹਨੇ ਨਹੀਂ ਹਿੱਲਣਾ।
ਉਹ ਤਾਂ ਬੁਰਾ ਹੀ ਹਾਲ।
ਤੇ ਬਹਿ ਗਈ, ਬਹਿ ਗਈ।
ਨਾ ਤੇ ਰੰਗ ਹੀ ਆਹ ਤੇ ਰੰਗ ਹੀ ਨਹੀਂ, ਉਹ ਰੰਗ ਸੋਹਣਾ ਯਾਰ ਜਿਹੜਾ ਥੱਲੇ ਪਿਆ ਉਹ।
ਕਾਟਨ ਪਿਓਰ। ਆ ਫੜਾ ਦੇ ਰੰਗ ਜਿਹੜੇ ਥੱਲੇ ਪਏ।
ਆਸੇ ਪਾਸੇ ਕਿੰਨੇ ਸੂਟ ਦੇਖਦੇ ਪਏ ਨਾ।
ਬਹੁਤ, ਮੈਂ ਤਾਂ ਮਹਿੰਗੇ ਵੀ ਨਹੀਂ, ਮਹਿੰਗੇ ਵੀ ਨਹੀਂ ਆ, ਉਹ ਆਂਦੇ ਸੇਲ ਲੱਗੀ, 400-400 ਦੇ ਪ੍ਰਿੰਟਡ ਸੂਟ, ਮੈਂ ਕਿਹਾ ਇਹ ਲੈ ਦੋ।
ਅੱਖਾਂ ਬੰਦ ਕਰ ਲਓ।
ਹਾਂ।
ਤੇ ਹੁਣ ਵੇਖ ਲੈ ਤੂੰ, ਅੱਖਾਂ ਹੀ ਬੰਦ ਕਰਨ ਲੱਗ ਗਏ।
ਠੀਕ ਹੈ ਜੀ।
ਹਰਮਨ, ਇੱਧਰ ਵੇਂਹਦੇ ਨਹੀਂ ਤੁਸੀਂ?
ਨਾ, ਇੱਧਰ ਵੇਖਣੇ, ਚਲੋ ਚਲੋ ਚੱਲੀਏ।
ਆ ਸੋਹਣਾ ਲੱਗਦਾ ਦੁਪੱਟਾ ਕਿ ਨਹੀਂ?
ਇਹਨਾਂ ਦੇ ਦੁਪੱਟੇ ਹੀ ਨਹੀਂ ਲੋਟ ਆਉਂਦੇ ਪਏ। ਸਹੀ ਆ ਬਸ।
ਕਿ ਸਿੰਪਲ ਜਿਹਾ ਲੱਗਦਾ?
ਜੋ ਹੈਗਾ ਵਧੀਆ, ਬਸ ਚੱਕ ਦੋ ਕੰਮ ਨਾ ਇੰਨੇ ਵਿੱਚ।
ਇਹਨੂੰ ਲੈਸ਼ ਲੱਗ ਜੂਗੀ
ਆ ਵੇਖਣਾ। ਨਹੀਂ, ਇਹ ਚੌੜਾ ਘੱਟ।
ਤੇ ਕਲਰ ਉਤਰੂਗਾ ਨਹੀਂ ਇਹਦਾ?
ਨਹੀਂ ਨਹੀਂ, ਇਹ ਨਹੀਂ ਲੈਣਾ।
ਕਾਲੇ ਦੁਪੱਟੇ ਆ ਦੋ। ਕਿੰਨੇ ਦਾ ਇਹ ਦੁਪੱਟਾ?
ਲੈਣ ਦੀਆਂ ਚੁੰਨੀਆਂ ਬੇਬੇ ਨੂੰ ਦੱਸੂ ਮੈਂ।
ਲੈਣ ਲਈ ਤੇ ਦਾਦੀ ਫਿਰ ਕੀ ਚੁੰਨੀਆਂ ਤੇ ਲੈ।
ਪਹਿਲਾਂ ਕੀ ਕਿਹਾ ਸੀ?
ਪਹਿਲਾਂ ਕੇਲੇ ਤੇ ਅੰਬ ਜ਼ਰੂਰ ਲੈਣੇ।
ਮੈਂਗੋ।
ਮੈਂਗੋ।
ਹੋਰ ਕੀ ਲੈਣਾ ਜੀ?
ਵੱਡੇ ਲੈਣੇ ਜਿਹੜੇ ਚੀਰ ਕੇ ਖਾਈਦੇ ਆ।
ਓ ਮਾਈ ਗੋਡ, ਅੱਛਾ ਜੂਸਨ ਵਾਲੇ ਨਹੀਂ ਲੈਣੇ ਆ।
ਚੂਸਣਾ ਮੂੰਹ ਲਿਬੜ ਜਾਂਦਾ।
ਬੇਬੇ, ਹੁਣ ਕੀ ਖਾਵਾਂਗੇ ਆਪਾਂ?
ਦਹੀਂ ਤੇ ਭੱਲੇ।
ਭੱਲੇ ਤੇ ਦਹੀਂ।
ਪਿੰਡ ਨੂੰ ਚੱਲੇ।
ਹੈ।
ਕੁਛ ਨਹੀਂ ਪੱਲੇ।
ਮੰਮੀ ਦੇ ਵੀ ਫੇਵਰੇਟ ਆ ਦਹੀਂ ਭੱਲੇ। ਬੇਬੇ ਵੀ ਖੁਸ਼ ਹੋ। ਬੇਬੇ ਗੋਲ ਗੱਪੇ ਵੀ, ਬੇਬੇ ਤੂੰ ਬਹੁਤ ਖਾਣੀ ਆ ਨਾ। ਵਾਹ ਜੀ ਵਾਹ, ਵਾਹ ਜੀ ਵਾਹ, ਸਪੈਸ਼ਲ ਦਹੀਂ ਭੱਲੇ। ਚੱਕੋ ਬੇਬੇ, ਖਾਓ।
ਆਪਣੀ ਕਿਹੜੀ ਕਿਹੜੀ ਰੇਹੜੀ ਹੁੰਦੀ ਹੈ?
ਖਾਓ ਤੇ ਪਛਤਾਓ।
ਸ਼ੇਰਾਂ ਵਾਲੀ ਚੌਕ ਵਾਲੀ।
ਸ਼ੇਰਾਂ ਦੀ ਚੌਂਕ ਵਾਲੀ ਰੇੜੀ। ਲੈ ਆਵੇ ਸ਼ੇਰਾ, ਪਕੜੀਏ ਜੀ, ਇਹ ਖਾਓ ਤੇ ਨਿਆਰੇ ਲਓ।
ਨਹੀਂ ਫੜਾ ਹੋਰ ਆ।
ਬੇਬੇ ਨੇ ਇੱਧਰ ਕਟਰ ਸ਼ੁਰੂ ਵੀ ਕਰਤਾ।
ਮੈਂ
ਲਓ ਜੀ ਦਹੀਂ ਭੱਲੇ। ਬੇਬੇ ਕਿੱਦਾਂ ਲੱਗੇ?
ਬਹੁਤ ਦਹੀਂ ਨਾਲ ਬਹੁਤ ਸਵਾਦ ਲੱਗਦੇ ਆ।
ਲਓ ਜੀ, ਸ਼ੇਰਾਂ ਵਾਲੀ ਚੌਂਕ ਕੋਲੇ ਰੇਹੜੀ ਲੱਗਦੀ ਆ, ਮਨੋਜ ਚਾਟ। ਜਰੂਰ ਆਇਓ, ਜੀਰੇ ਦੇ ਫੇਮਸ ਨੇ। ਆਪਣੇ ਵੀਰ ਨੇ ਨਾਲ ਲੈ ਲਿਓ ਆ ਕੇ, ਕਰਾਂ ਦੀ ਪੂਰਾ ਮਾਨਤਾਨ ਕਰਨਗੇ। ਇੱਕ ਗੋਲ ਗੱਪਾ ਵੱਧ ਹੀ ਖਵਾਉਣਗੇ। ਸੋ ਗੋਲ ਗੱਪੇ ਘੈਂਟ ਹੁੰਦੇ, ਪਰ ਦਹੀਂ ਭੱਲੇ ਵੀ ਬਾ ਕਮਾਲ। ਉਹ ਸ਼ੇਰਾਂ ਵਾਲਾ ਚੌਂਕ ਜੇ, ਉਹਦੇ ਸਾਹਮਣੇ ਇੱਧਰ। ਫਾਈਨਲੀ ਬੇਬੇ ਕਿੱਥੇ ਪਹੁੰਚ ਗਏ?
ਘਰੇ, ਹੁਣ ਘਰੇ ਆ ਗਏ ਕਿ ਸ਼ਹਿਰ ਹੀ ਰਹਿਣਾ ਸੀ?
ਸੱਚ ਤੇ ਆ ਗਏ, ਆ ਗਏ। ਸਮਾਨ ਲੈਣ ਤਾਂ ਨਾ ਸਾਰਾ ਮਿਲ ਗਿਆ।
ਲਓ ਜੀ, ਹੁਣ ਆਪਾਂ ਇਹਨਾਂ ਨੂੰ ਧੋ ਲਈਏ। 10-15 ਮਿੰਟ ਇਹਨਾਂ ਨੂੰ ਭਿੱਜੇ ਰਹਿਣ ਦੇਣਾ, ਜਿਹਦੇ ਨਾਲ ਇਹਦੀ ਜਿਹੜੀ ਉਹ ਮੈਲ ਜਿਹੀ ਉਗਲ ਜੂਗੀ। ਫਿਰ ਆਪਾਂ ਧੋ ਕੇ ਕੱਢ ਲਾਂਗੇ ਇਹਨਾਂ ਨੂੰ ਟੋਕਰੇ 'ਚ।
ਲੈ। ਉਹ ਪਰਾਂ ਨਾ ਕਿਤੇ ਗੁਆਂਢੀ ਕੋਲ ਚੱਲ ਜਾਣਾ।
ਰੁੜੀ ਜਾਂਦੇ ਨਹੀਂ ਜਾਂਦੇ।
ਇਹ ਤੋਂ ਬਾਅਦ ਇਹ ਧੋ ਕੇ ਕੱਟਣੇ ਨਾ।
ਹਾਂ, ਧੋ ਕੇ ਬਸ ਆਪਾਂ ਕੱਢ ਲਾਂਗੇ ਫਿਰ।
ਓਕੇ Okay okay.
ਫਿਰ ਆਪਾਂ ਕੱਟਾਂਗੇ, ਫਿਰ ਵੇਖਾਂਗੇ ਵੀ ਕਿਹਦਾ ਕਿੰਨਾ ਜ਼ੋਰ ਆ ਕਿਹਦੇ 'ਚ।
ਠੀਕ।